ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਫਿਰ ਇੱਕ ਵਾਰ ਫਿਰ ਤੋਂ ਤੁਹਾਡਾ ਨਿੱਘਾ ਸਵਾਗਤ। ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਗੈਂਗਸਟਰ ਕਹਿ ਲਓ ਜਾਂ ਇੱਕ ਬਦਮਾਸ਼ ਕਹਿ ਲਓ, ਇੱਕ ਐਸਾ ਗੈਂਗਸਟਰ ਜਿਸ ਦਾ ਐਨਕਾਊਂਟਰ ਕਰਨ ਲਈ ਨਾ ਪੂਰੇ ਸ਼ਹਿਰ 'ਚ ਜਿਹੜੀ ਲਾਈਟ ਆ ਉਹ ਬੰਦ ਕਰਨੀ ਪਈ ਸੀ, ਯਾਨੀ ਕਿ ਪੂਰੇ ਸ਼ਹਿਰ ਦੀ ਇਲੈਕਟ੍ਰਿਸਿਟੀ ਆ ਜਿਹੜੀ ਉਹ ਕੱਟ ਦਿੱਤੀ ਗਈ ਸੀ। ਪੂਰਾ ਸ਼ਹਿਰ ਹਨੇਰੇ 'ਚ ਡੁਬੋ ਦਿੱਤਾ ਗਿਆ ਸੀ ਸਿਰਫ ਇੱਕ ਬੰਦੇ ਦਾ ਐਨਕਾਊਂਟਰ ਕਰਨ ਲਈ। ਤੋ ਉਹ ਐਡਾ ਕੁ ਖਤਰਨਾਕ ਸੀ ਨਾ, ਉਹਨੇ ਇੱਕ ਟੈਕਸ ਲੈਣਾ ਸ਼ੁਰੂ ਕੀਤਾ ਸੀ ਤੇ ਟੈਕਸ ਦੇ ਨਾਂ ਤੇ ਅੱਜ ਵੀ ਅਗਰ ਕੋਈ ਬਦਮਾਸ਼ ਉੱਠਦਾ ਨਾ, ਜੇ ਕੋਈ ਟੈਕਸ ਲੈਂਦਾ ਤੇ ਯਾਦ ਉਸ ਬਦਮਾਸ਼ ਨੂੰ ਕੀਤਾ ਜਾਂਦਾ ਕਿ ਇਹ ਫਲਾਨੇ ਦਾ ਟੈਕਸ ਹੈ। ਤੇ ਉਹ ਇੰਨਾ ਮਹਾਨ ਕਿਉਂ ਸੀ, ਕਿਉਂ ਉਹ ਲੋਕਾਂ 'ਚ ਇੰਨਾ ਹਰਮਨ ਪਿਆਰਾ ਸੀ? ਕਿਉਂਕਿ ਉਹ ਜਿਹੜੇ ਟੈਕਸ ਦੇ ਪੈਸੇ ਸੀ ਨਾ, ਉਹ ਗਰੀਬਾਂ 'ਚ ਵੰਡ ਦਿੰਦਾ ਸੀ, ਗਰੀਬ ਕੁੜੀਆਂ ਦੇ ਵਿਆਹ ਕਰਦਾ ਸੀ ਉਹਨਾਂ ਪੈਸਿਆਂ ਨਾਲ। ਤੇ ਉਹ ਇੱਕ ਆਮ ਇਨਸਾਨ ਐਡਾ ਵੱਡਾ ਗੁੰਡਾ ਬਣ ਕਿਵੇਂ ਗਿਆ? ਸੋ ਇਹ ਪੂਰੀ ਗੱਲਬਾਤ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਕੌਣ ਸੀ ਉਹ ਬਦਮਾਸ਼ ਕਿ ਜਿਹਦੇ ਨਾਂ ਤੇ ਟੈਕਸ ਚੱਲਦਾ ਸੀ ਤੇ ਜਿਹਨੂੰ ਐਨਕਾਊਂਟਰ ਕਰਨ ਲਈ ਪੂਰੇ ਸ਼ਹਿਰ ਦੀ ਬਿਜਲੀ ਬੰਦ ਕਰਨੀ ਪਈ ਸੀ। ਸੋ ਇਸ ਲਈ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਜੇ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਲਾਈਕ ਤਾਂ ਤੁਸੀਂ ਹੁਣੇ ਹੀ ਕਰ ਹੀ ਦਿਓ। ਸੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਅਸਲ ਦੇ ਵਿੱਚ ਉਸ ਬਦਮਾਸ਼ ਦਾ ਜਿਹੜਾ ਬਚਪਨ ਦਾ ਨਾਂ ਸੀ ਉਹ ਸੀ ਮੁਹੰਮਦ ਸ਼ਰੀਫ। ਮੁਹੰਮਦ ਸ਼ਰੀਫ ਸੀ। ਹੁਣ ਤੁਸੀਂ ਸੋਚਦੇ ਹੋਗੇ ਇੱਕ ਸ਼ਰੀਫ ਇਨਸਾਨ ਆ, ਉਹ ਐਡਾ ਤਕੜਾ ਬਦਮਾਸ਼ ਬਣ ਕਿਵੇਂ ਗਿਆ? ਅਸਲ ਦੇ ਵਿੱਚ ਪਾਕਿਸਤਾਨ ਜਦੋਂ ਬਣਿਆ ਉਸ ਤੋਂ ਪਹਿਲਾਂ ਹੀ ਜਿਹੜਾ ਜਨਮ ਆ ਮੁਹੰਮਦ ਸ਼ਰੀਫ ਦਾ ਹੋ ਚੁੱਕਾ ਸੀ। ਉਹਦਾ ਜਨਮ ਹੋਇਆ ਸੀ ਲਾਹੌਰ ਦੇ ਇਸਲਾਮੀਆ ਪਾਰਕ ਏਰੀਆ ਸੀ ਜਿਹੜਾ, ਉੱਥੇ ਉਹ ਰਹਿੰਦਾ ਸੀ। ਇੱਕ ਵਾਰ ਉਹ ਆਪਣੇ ਭਰਾ ਦੇ ਨਾਲ ਇੱਕ ਮੇਲੇ ਦੇ ਵਿੱਚ ਗਿਆ ਸੀ ਤੇ ਜਿਹੜਾ ਮੁਹੰਮਦ ਸ਼ਰੀਫ ਸੀ ਉਹਦਾ ਜਿਹੜਾ ਭਰਾ ਸੀ ਉਹਦਾ ਨਾਂ ਸੀ ਮੱਖਣ ਗੁੱਜਰ। ਤੇ ਉਹ ਮੁਹੰਮਦ ਸ਼ਰੀਫ ਗੁੱਜਰ ਤੇ ਮੱਖਣ ਗੁੱਜਰ ਦੋਨੋਂ ਭਰਾ ਸੀ। ਤੇ ਮੱਖਣ ਗੁੱਜਰ ਦੀ ਕਿਸੇ ਦੇ ਨਾਲ ਇੱਕ ਲੜਾਈ ਹੋ ਜਾਂਦੀ ਆ ਤੇ ਉਸ ਲੜਾਈ ਦੇ ਚੱਲਦਿਆਂ ਜਿਹੜਾ ਮੱਖਣ ਗੁੱਜਰ ਆ ਉਹਦਾ ਕਤਲ ਹੋ ਜਾਂਦਾ। ਜਦੋਂ ਕਤਲ ਹੋ ਜਾਂਦਾ, ਇਹ ਗੱਲ ਹੈ 1954 ਦੀ। 1954 ਦੇ ਵਿੱਚ ਮੱਖਣ ਗੁੱਜਰ ਦਾ ਕਤਲ ਹੁੰਦਾ ਤੇ ਉਸ ਟਾਈਮ ਜਿਹੜਾ ਮੁਹੰਮਦ ਸ਼ਰੀਫ ਸੀ ਉਹਦੀ ਜਿਹੜੀ ਉਮਰ ਸੀ ਉਹ ਸਿਰਫ 14 ਸਾਲ ਸੀ। ਉਹ 7 ਦਿਨ ਉਸ ਕਾਤਲ ਨੂੰ ਲੱਭਦਾ। ਜਦੋਂ ਕਾਤਲ ਨੂੰ ਲੱਭਦਾ ਰਹਿੰਦਾ, ਆਖਰ ਉਹ ਕਾਤਲ ਨੂੰ ਲੱਭ ਕੇ ਉਹਦਾ ਕਤਲ ਕਰ ਦਿੰਦਾ। ਪਹਿਲਾ ਕਤਲ ਕਰਦਾ ਉਹ 14 ਸਾਲ ਦੀ ਉਮਰ ਦੇ ਵਿੱਚ। ਪਰ ਤਜਰਬਾ ਨਹੀਂ ਸੀ ਉਹਨੂੰ, ਕਿਉਂਕਿ ਉਹ ਕਿਹੜਾ ਪੇਸ਼ਾਵਰ ਕ੍ਰਿਮੀਨਲ ਸੀਗਾ ਜਾਂ ਉਹਨੇ ਪਹਿਲਾਂ ਕਿਹੜਾ ਕੋਈ ਕਤਲ ਕੀਤੇ ਸੀ ਜਾਂ ਕੋਈ ਬਦਮਾਸ਼ ਸੀ, ਇਸ ਕਰਕੇ ਉਹ ਫੜਿਆ ਜਾਂਦਾ। ਜਦੋਂ ਫੜਿਆ ਜਾਂਦਾ ਉਹਨੂੰ ਹੋ ਜਾਂਦੀ ਹੈ ਜੇਲ੍ਹ। ਜਦੋਂ ਜੇਲ੍ਹ ਹੁੰਦੀ ਆ ਤੇ ਜੇਲ੍ਹ 'ਚ ਉਹਨੂੰ ਪਤਾ ਲੱਗਦਾ ਕਿ ਜਿਹੜਾ ਉਹਦੇ ਭਰਾ ਦਾ ਕਤਲ ਹੋਇਆ ਸੀ, ਇਹ ਜਿਹਨੂੰ ਉਹਨੇ ਕਤਲ ਕੀਤਾ ਉਹ ਤਾਂ ਸਿਰਫ ਇੱਕ ਮੋਹਰਾ ਸੀ ਜਿਹਨੂੰ ਪੈਸੇ ਦੇ ਕੇ ਹਾਇਰ ਕੀਤਾ ਗਿਆ ਸੀ।
ਪਰ ਜਿਹੜਾ ਮਰਾਉਣ ਦੇ ਪਿੱਛੇ ਸੀਗਾ, ਜਿਹੜਾ ਮਾਸਟਰਮਾਈਂਡ ਸੀ, ਇਹਦੇ ਪਿੱਛੇ ਜਿਹੜਾ ਕਿੰਗ ਖੜ੍ਹਾ ਸੀ, ਉਹ ਸੀਗਾ ਅੱਛਾ ਸ਼ੌਕਰ ਵਾਲਾ। ਹੁਣ ਦੇਖੋ, ਇੱਕ ਸ਼ਰੀਫ ਤੇ ਇੱਕ ਅੱਛਾ। ਅੱਛਾ ਸ਼ੌਕਰ ਵਾਲਾ ਸੀ ਜਿਹੜਾ, ਉਹ ਇਹਦੇ ਭਰਾ ਨੂੰ ਮਾਰਨ ਦੇ ਪਿੱਛੇ ਸੀ। ਤੇ ਅੱਛਾ ਸ਼ੌਕਰ ਵਾਲਾ ਉਹ ਸੀਗਾ ਜਿਹਨੂੰ ਕਿ ਉਸ ਟਾਈਮ ਦਾ ਜਿਹੜਾ ਗਵਰਨਰ ਸੀ, ਉਹਦੀ ਪੂਰੀ ਸਪੋਰਟ ਸੀਗੀ, ਕਿਉਂਕਿ ਪੱਛਮੀ ਪੰਜਾਬ ਦਾ ਇੱਕ ਗਵਰਨਰ ਹੋਇਆ ਅਮੀਰ ਮੁਹੰਮਦ ਖਾਨ ਪਾਕਿਸਤਾਨ ਦਾ, ਤੇ ਉਹਦਾ ਜਿਹੜਾ ਹੱਥ ਆ ਉਹਦੇ ਉੱਤੇ ਸੀ। ਜਿਵੇਂ ਆਪਣੇ ਵੀ ਲੀਡਰ ਤੁਸੀਂ ਦੇਖਿਆ ਹੋਣਾ ਕਿ ਗੁੰਡਿਆਂ ਨੂੰ ਪਾਲਦੇ ਆ, ਕਿਉਂਕਿ ਲੋੜ ਪੈਣ ਦੇ ਉੱਤੇ ਉਹਨਾਂ ਨੂੰ ਵਰਤਦੇ ਆ, ਬੂਥ ਕੈਪਚਰਿੰਗ ਲਈ ਜਾਂ ਉਸ ਤੋਂ ਇਲਾਵਾ ਕੋਈ ਬਗਾਵਤਾਂ ਉੱਠਦੀਆਂ ਉਹਨੂੰ ਦਬਾਉਣ ਲਈ ਜਾਂ ਕਿਸੇ ਕਾਲਜ ਦੀ ਲੜਾਈ ਝਗੜੇ ਲਈ ਇਹ ਯੂਥ ਆ ਜਿਹੜਾ ਵਰਤਿਆ ਜਾਂਦਾ ਗੁੰਡਿਆਂ ਨੂੰ ਪੋਲੀਟੀਕਲ ਲੀਡਰਾਂ ਵੱਲੋਂ। ਤੇ ਅੱਛਾ ਸ਼ੌਕਰ ਵਾਲਾ ਨੂੰ ਵੀ ਜਿਹੜਾ ਅਮੀਰ ਮੁਹੰਮਦ ਖਾਨ ਗਵਰਨਰ ਸੀ, ਉਹ ਵਰਤਦਾ ਸੀ। ਤੇ ਅੱਛਾ ਸ਼ੌਕਰ ਵਾਲੇ ਨੂੰ ਤਾਂ ਛੋਟਾ ਗਵਰਨਰ ਕਹਿ ਕੇ ਵੀ ਬੁਲਾਇਆ ਜਾਂਦਾ ਸੀ ਕਿ ਇਹ ਵੀ ਛੋਟਾ ਗਵਰਨਰ ਹੈ। ਤੇ ਕੀ ਕਰਦਾ ਹੈ ਕਿ ਜਿਹੜਾ ਮੁਹੰਮਦ ਸ਼ਰੀਫ ਹੁੰਦਾ ਹੈ, ਉਹ ਹਮਲਾ ਕਰਵਾਉਂਦਾ ਹੈ, ਉਹ ਹਮਲਾ ਕਰਵਾਉਂਦਾ ਜੇਲ੍ਹ ਦੇ ਵਿੱਚੋਂ ਅੱਛਾ ਸ਼ੌਕਰ ਵਾਲੇ ਦੇ ਉੱਤੇ। ਪਰ ਉਹਦੇ ਵਿੱਚ ਕੀ ਹੁੰਦਾ ਕਿ ਉਹਦੇ ਦੋ ਆਦਮੀ ਜਿਹੜੇ ਉਹ ਮਾਰੇ ਜਾਂਦੇ ਆ ਤੇ ਆਪ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦਾ ਅੱਛਾ ਸ਼ੌਕਰ ਵਾਲਾ। ਪਰ ਨਾਬਾਲਗ ਸੀਗਾ ਉਸ ਟਾਈਮ, 14 ਸਾਲ ਦੀ ਉਮਰ ਸੀਗੀ ਜਿਹੜਾ ਮੁਹੰਮਦ ਸ਼ਰੀਫ ਸੀ। ਇਸ ਕਰਕੇ ਜਿਹੜੀ ਉਹਦੀ ਛੇਤੀ ਉਹਦੀ ਜਿਹੜੀ ਰਿਹਾਈ ਆ ਉਹ ਜੇਲ੍ਹ ਦੇ ਵਿੱਚੋਂ ਹੋ ਜਾਂਦੀ ਆ, ਕਿਉਂਕਿ ਅੰਗਰੇਜ਼ਾਂ ਦੇ ਉਦੋਂ ਜਿਹੜੇ ਕਾਨੂੰਨ ਆ ਉਹ ਵੱਖਰੇ ਸੀ। ਬੇਸ਼ੱਕ ਅੰਗਰੇਜ਼ ਜਾ ਚੁੱਕੇ ਸੀ 1954 'ਚ, ਬਟ ਉਹਨਾਂ ਦੇ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦੀ ਜਿਹੜੀ ਰਿਹਾਈ ਆ ਉਹ ਹੋ ਜਾਂਦੀ ਆ। ਜਦੋਂ ਉਹ ਜੇਲ੍ਹ ਤੋਂ ਬਾਹਰ ਆਉਂਦਾ ਹੈ, ਉਹ ਇੱਕ ਕ੍ਰਿਮੀਨਲ ਬਣ ਚੁੱਕਾ ਹੁੰਦਾ ਹੈ। ਉਸ ਤੋਂ ਬਾਅਦ ਉਹਦੀ ਜਿਹੜੀ ਜ਼ਿੰਦਗੀ ਉਹ ਤਬਦੀਲ ਹੋ ਚੁੱਕੀ ਹੁੰਦੀ ਹੈ। ਬਹੁਤ ਲੋਕ ਉਹਨੂੰ ਮਿਲਣ ਆਉਂਦੇ ਆ, ਜੇਲ੍ਹ ਤੋਂ ਨਿਕਲਦਾ, ਉਹ ਫਿਰ ਇੱਕ ਗੈਂਗ ਤਿਆਰ ਕਰਦਾ। ਗੈਂਗ ਕਿੱਦਾਂ ਤਿਆਰ ਕਰਦਾ? ਜਿਹੜੇ ਉਹਦੇ ਆਸ ਪੜੋਸ ਦੇ ਜਾਂ ਉਹਦੇ ਯਾਰ ਦੋਸਤ ਇਕੱਠੇ ਕਰਕੇ, ਜਿਹੜੇ ਥੋੜ੍ਹਾ ਜਿਹਾ ਹੋਸ਼ਪੁਣੇ ਦੇ ਵਿੱਚ ਹੁੰਦੇ ਆ, ਜਿਹੜੇ ਗੈਂਗਸਟਰ ਬਣਨ ਨੂੰ ਸੋਚਦੇ ਹੁੰਦੇ ਆ, ਉਹ ਸਾਰਿਆਂ ਨੂੰ ਨਾਲ ਲਾ ਕੇ ਨਾ ਉਹ ਛੋਟੀਆਂ-ਮੋਟੀਆਂ ਵਾਰਦਾਤਾਂ ਸ਼ੁਰੂ ਕਰਦਾ। ਵਾਰਦਾਤਾਂ ਸ਼ੁਰੂ ਕਰਦਿਆਂ ਕਰਦਿਆਂ ਉਹਦਾ ਨਾਮ ਬਦਲ ਜਾਂਦਾ ਹੈ। ਉਹਦਾ ਨਾਂ ਫਿਰ ਮੁਹੰਮਦ ਸ਼ਰੀਫ ਨਹੀਂ ਰਹਿੰਦਾ, ਉਹਦਾ ਬਦਮਾਸ਼ਾਂ ਦੇ ਨਾਂ 'ਚ ਨਾਮ ਬਣਦਾ ਜੱਗਾ, ਜੱਗਾ ਗੁੱਜਰ। ਜੱਗਾ ਗੁੱਜਰ ਉਹਦਾ ਨਾਂ ਰੱਖਿਆ ਜਾਂਦਾ ਹੈ ਉਸ ਤੋਂ ਬਾਅਦ ਜਦੋਂ ਬਦਮਾਸ਼ੀ ਕਰਦਾ। ਤੇ ਲਾਹੌਰ 'ਚ ਇੱਕ ਕਸਾਈਆਂ ਦੀ ਜਿਹੜੀ ਮੰਡੀ ਲੱਗਦੀ ਹੈ ਬੱਕਰਿਆਂ ਦੀ, ਉਹਦੇ ਵਿੱਚ ਉਹ ਟੈਕਸ ਲੈਣਾ ਸ਼ੁਰੂ ਕਰਦਾ। ਪਰ ਕਸਾਈ ਤੋਂ ਪਰ ਬੱਕਰਾ 1 ਰੁਪਈਆ, ਯਾਨੀ ਕਿ ਇੱਕ ਬੱਕਰੇ ਮਗਰ 1 ਰੁਪਈਆ ਜਿਹੜਾ ਉਹ ਜੱਗੇ ਦਾ ਹੁੰਦਾ ਹੈ। ਤੇ ਇਸ ਟੈਕਸ ਦਾ ਨਾਂ ਰੱਖਿਆ ਜਾਂਦਾ ਜੱਗਾ ਟੈਕਸ। ਅੱਜ ਵੀ ਕੋਈ ਬਦਮਾਸ਼ ਅਗਰ ਉੱਠ ਕੇ ਟੈਕਸ ਲੈਣਾ ਸ਼ੁਰੂ ਕਰਦਾ ਨਾ ਜ਼ਬਰਦਸਤੀ, ਉਹਨੂੰ ਕਹਿੰਦਾ ਇਹ ਤਾਂ ਜੱਗਾ ਟੈਕਸ ਲਈ ਜਾਂਦਾ ਹੈ। ਯਾਨੀ ਕਿ ਪਹਿਲਾਂ ਸਭ ਤੋਂ ਜਿਹੜਾ ਟੈਕਸ ਸ਼ੁਰੂ ਕੀਤਾ ਸੀ ਬਦਮਾਸ਼ਾਂ ਦੇ ਵਿੱਚ, ਉਹ ਜੱਗੇ ਨੇ ਕੀਤਾ ਸੀ। ਉਹ ਟੈਕਸ ਦਾ ਨਾਂ ਹੀ ਸੀ ਜੱਗਾ ਟੈਕਸ। ਪਰ ਉਹਦੀ ਜਦੋਂ ਬਦਮਾਸ਼ੀ ਸੀ 1960, 70, ਸੌਰੀ, 70 ਤੱਕ ਨਹੀਂ ਜਾਂਦੀ, 1960-65 ਤੱਕ ਉਹਦਾ ਜਿਹੜਾ ਪੂਰਾ ਦਬਦਬਾ ਬਣ ਜਾਂਦਾ ਲਾਹੌਰ ਦੇ ਅੰਦਰ। ਲਾਹੌਰ 'ਚ ਕੋਈ ਵੀ ਇਦਾਂ ਦਾ ਕੰਮ ਨਹੀਂ ਹੁੰਦਾ ਕਿ ਜਿਹੜਾ ਜੱਗੇ ਦੀ ਮਨਜ਼ੂਰੀ ਤੋਂ ਬਿਨਾਂ ਹੋ ਜੇ। ਪਰ ਬਦਕਿਸਮਤੀ ਨੂੰ ਇੱਕ ਪੁਲਿਸ ਕਮਿਸ਼ਨਰ ਕਹਿ ਲਓ, ਡੀਸੀ ਕਹਿ ਲਓ, ਡਿਪਟੀ ਕਮਿਸ਼ਨਰ, ਉਹ ਹੋਰ ਜਗ੍ਹਾ ਤੋਂ ਤਬਾਦਲਾ ਹੋ ਕੇ ਉਹਦਾ ਤਬਾਦਲਾ ਲਾਹੌਰ ਦਾ ਹੋ ਜਾਂਦਾ ਹੈ। ਜਦੋਂ ਲਾਹੌਰ ਉਹਦੀ ਹਾਲੇ ਪਹਿਲੇ ਦਿਨ ਕਾਰ ਐਂਟਰ ਹੁੰਦੀ ਆ, ਉਹ ਇੱਕ ਰੇਹੜੀ ਤੇ ਕੁਝ ਫਲ ਖਰੀਦਣ ਲਈ ਰੁਕਦਾ ਤੇ ਉਹ ਜਿਹੜਾ ਡੀਸੀ ਸੀ, ਉਹਦਾ ਨਾਂ ਸੀਗਾ ਮੁਹੰਮਦ ਫਤਿਹ ਖਾਨ। ਮੁਹੰਮਦ ਫਤਿਹ ਖਾਨ ਜਿਹੜਾ ਡੀਸੀ ਸੀਗਾ, ਉਹ ਇੱਕ ਜਦੋਂ ਰੇਹੜੀ ਤੇ ਰੁਕਿਆ ਸੀ ਤੇ ਉਹ ਦੇਖਦਾ ਇੱਕ ਕਾਰ ਆਉਂਦੀ ਆ। ਕਾਰ ਆ ਕੇ ਉਸ ਰੇਹੜੀ ਕੋਲੇ ਰੁਕਦੀ ਆ, ਉਹਦੇ ਚੋਂ ਰੇਹੜੀ ਵਾਲਾ ਉਹਨੂੰ ਸਲਾਮ ਕਰਦਾ ਹੈ। ਉਹ ਚੋਂ ਚਾਰ ਪੰਜ ਬੰਦੇ ਉਤਰਦੇ ਆ, ਉਹ ਫਲਾਂ ਦੀਆਂ ਪੇਟੀਆਂ ਗੱਡੀ 'ਚ ਰੱਖਦੇ ਆ ਤੇ ਕੁਛ ਜਿਹੜੀਆਂ ਸ਼ਰਬਤ ਦੀਆਂ ਬੋਤਲਾਂ ਵਗੈਰਾ ਰੇਹੜੀ ਤੇ ਸੀ, ਉਹ ਵੀ ਗੱਡੀ 'ਚ ਰੱਖਦੇ ਆ ਤੇ ਉਹ ਬਗੈਰ ਪੈਸੇ ਦਿੱਤਿਆਂ ਉੱਥੋਂ ਚਲੇ ਜਾਂਦੇ ਆ। ਕਮਿਸ਼ਨਰ ਬੜਾ ਹੈਰਾਨ ਹੁੰਦਾ ਕਿ ਯਾਰ, ਮੈਂ ਪਹਿਲਾਂ ਦਾ ਗਾਹਕ ਇਹਦਾ ਖੜ੍ਹਾ, ਕਿ ਮੈਨੂੰ ਰੇਹੜੀ ਵਾਲਾ ਛੱਡ ਕੇ ਉਹ ਇੱਕਦਮ ਉਹਨਾਂ ਕੋਲੋਂ ਡਰ ਗਿਆ ਜਾਂ ਉਹਨਾਂ ਵੱਲ ਉਹ ਚਲਾ ਗਿਆ, ਵੀ ਆਖਰ ਕਹਾਣੀ ਕੀ ਆ। ਉਹ ਉਹਨੂੰ ਪੁੱਛਦਾ ਵੀ ਇਹ ਪੈਸੇ ਵੀ ਨਹੀਂ ਦੇ ਕੇ ਗਏ, ਵੀ ਇਹ ਕੀ ਚੱਕਰ ਆ? ਤੇ ਉਹ ਰੇਹੜੀ ਵਾਲੇ ਨੂੰ ਵੀ ਨਹੀਂ ਸੀ ਪਤਾ ਕਿ ਇਹ ਕਮਿਸ਼ਨਰ ਆ। ਉਹ ਕਹਿੰਦਾ, ਜੀ ਜੇ ਲਾਹੌਰ 'ਚ ਰਹਿਣਾ ਨਾ ਤੇ ਇਹਨਾਂ ਨਾਲ ਬਣਾ ਕੇ ਰੱਖਣੀ ਪੈਣੀ ਆ, ਕਿਉਂਕਿ ਇੱਥੇ ਚੱਲਦੀ ਇਹਨਾਂ ਦੀ ਆ। ਕਹਿੰਦਾ ਲਾਹੌਰ ਚੱਲਦਾ ਹੀ ਇਹਨਾਂ ਦੇ ਸਿਰ ਤੇ ਆ। ਤੇ ਪੁਲਿਸ ਕਮਿਸ਼ਨਰ ਬੜਾ ਹੈਰਾਨ ਹੁੰਦਾ ਕਿ ਯਾਰ, ਪੁਲਿਸ ਦੀ ਕੋਈ ਵੈਲਿਊ ਨਹੀਂ ਹੈਗੀ ਕਿ ਇੱਕ ਪੂਰਾ ਸ਼ਹਿਰ ਜਿਹੜਾ ਕਿ ਪੰਜਾਬ ਦੀ ਰਾਜਧਾਨੀ ਆ ਲਾਹੌਰ, ਉਹਨੂੰ ਇੱਕ ਗੁੰਡਾ ਚਲਾ ਰਿਹਾ। ਤੇ ਉਹ ਕੀ ਕਰਦਾ ਹੈ, ਆਪਦੀ ਦਫ਼ਤਰ ਨਹੀਂ ਜਾਂਦਾ ਗਾ, ਯਾਨੀ ਕਿ ਕਮਿਸ਼ਨਰ ਆਫਿਸ ਨਹੀਂ ਜਾਂਦਾ, ਉਹ ਕਿੱਥੇ ਜਾਂਦਾ? ਉੱਥੇ ਨੇੜੇ ਇੱਕ ਪੁਲਿਸ ਸਟੇਸ਼ਨ ਪੈਂਦਾ ਮਿਜ਼ਾਂਗ, ਮਿਜ਼ਾਂਗ ਪੁਲਿਸ ਸਟੇਸ਼ਨ 'ਚ ਉਹ ਚਲਾ ਜਾਂਦਾ ਹੈ। ਉੱਥੇ ਐਸਐਚਓ ਨੂੰ ਜਾ ਕੇ ਉਹ ਦੱਸਦਾ ਵੀ ਇਦਾਂ ਕਰਕੇ ਮੈਂ ਰੇਹੜੀ ਤੇ ਖੜ੍ਹਾ ਸੀ ਤੇ ਉੱਥੇ ਗੁੰਡੇ ਆਏ, ਉਹ ਰੇਹੜੀ ਵਾਲੇ ਤੋਂ ਫਲ ਲੈ ਗਏ। ਤੇ ਐਸਐਚਓ ਵੀ ਨੂੰ ਪਤਾ ਲੱਗ ਜਾਂਦਾ ਕੌਣ ਹੋਣਗੇ। ਉਹ ਕਹਿੰਦਾ, ਜੀ ਤੁਹਾਨੂੰ ਭੁਲੇਖਾ ਲੱਗਿਆ ਹੋਣਾ। ਕਹਿੰਦਾ, ਨਹੀਂ ਯਾਰ, ਆਪਾਂ ਰੇਹੜੀ ਵਾਲੇ ਕੋਲੇ ਚੱਲਦੇ ਹਾਂ। ਉਹ ਵਾਪਸ ਰੇਹੜੀ ਵਾਲੇ ਕੋਲੇ ਆਉਂਦੇ ਆ। ਰੇਹੜੀ ਵਾਲਾ ਮੁੱਕਰ ਜਾਂਦਾ, ਕਹਿੰਦਾ, ਨਹੀਂ ਜੀ, ਇਦਾਂ ਦਾ ਤਾਂ ਕੁਝ ਹੋਇਆ ਹੀ ਨਹੀਂ। ਕਮਿਸ਼ਨਰ ਕਹਿੰਦਾ, ਯਾਰ, ਮੈਂ ਅੱਖੀਂ ਦੇਖਿਆ ਘਟਨਾ ਵਾਪਰਦਿਆਂ। ਉਹ ਕਹਿੰਦਾ, ਨਹੀਂ ਜੀ, ਤੁਹਾਨੂੰ ਭੁਲੇਖਾ ਲੱਗਾ ਹੋਣਾ। ਤੇ ਕਮਿਸ਼ਨਰ ਹੈਰਾਨ ਹੋ ਜਾਂਦਾ, ਕਹਿੰਦਾ ਇਦਾਂ ਇਹਦਾ ਕਤਲ ਨਹੀਂ ਕੀਤਾ ਜਾ ਸਕਦਾ, ਇਦਾਂ ਐਨਕਾਊਂਟਰ ਨਹੀਂ ਸੀ ਕੀਤਾ ਜਾਣਾ, ਕਿਉਂਕਿ ਲੋਕਾਂ ਦੀ ਸਪੋਰਟ ਬਹੁਤ ਆ। ਲੋਕਾਂ ਦੀ ਸਪੋਰਟ ਅਸਲ ਦੇ ਵਿੱਚ ਹੈ ਕਿਉਂ ਸੀ? ਕਿਉਂਕਿ ਜਿਹੜਾ ਉਹ ਟੈਕਸ ਇਕੱਠਾ ਕਰਦਾ ਸੀ ਨਾ, ਜਿਹਨੂੰ ਮੈਂ ਜੱਗਾ ਟੈਕਸ ਕਹਿ ਕੇ ਹਟਿਆ, ਉਹ ਟੈਕਸ ਨਾਲ ਉਹ ਗਰੀਬ ਕੁੜੀਆਂ ਦੇ ਵਿਆਹ ਕਰਦਾ ਸੀ ਜਾਂ ਗਰੀਬਾਂ ਦੀ ਮਦਦ ਕਰਦਾ ਸੀ। ਇਸ ਕਰਕੇ ਜਿਹੜਾ ਉਹ ਲੋਕਾਂ ਦਾ ਹਰਮਨ ਪਿਆਰਾ ਬਣ ਚੁੱਕਿਆ ਸੀ। ਜਿਵੇਂ ਆਪਾਂ ਪੰਜਾਬ 'ਚ ਇੱਧਰਲੀ ਸਾਈਡ ਆਪਾਂ ਜਿਉਣਾ ਮੋੜ ਜਾਂ ਜੱਗਾ ਡਾਕੂ ਦਾ ਨਾਮ ਲੈਂਦੇ ਆ ਕਿ ਅਮੀਰਾਂ ਤੋਂ ਲੁੱਟ ਕੇ ਉਹ ਗਰੀਬਾਂ 'ਚ ਵੰਡਦੇ ਸੀ, Robin Hood type, Robin Hood type ਉਹ ਬਣ ਚੁੱਕਿਆ ਸੀ।
ਪਰ ਉਸ ਤੋਂ ਬਾਅਦ ਕਮਿਸ਼ਨਰ ਟਿਕ ਕੇ ਬੈਠਣ ਵਾਲਾ ਨਹੀਂ ਸੀ। ਉਹ ਐਸਐਸਪੀ ਨੂੰ ਮਿਲਦਾ ਸ਼ਹਿਰ ਦੇ ਨੂੰ ਜਾ ਕੇ। ਉਹ ਸਾਰੀ ਕਹਾਣੀ ਉਹਦੇ ਨਾਲ ਕਰਦਾ ਵੀ ਇਦਾਂ ਤਾਂ ਮੁਸ਼ਕਿਲ ਆ ਕਿ ਇੱਕ ਗੁੰਡਾ ਸ਼ਹਿਰ ਚਲਾ ਰਿਹਾ। ਪਰ ਜੱਗੇ ਨੂੰ ਜਦੋਂ ਪਤਾ ਲੱਗਦਾ, ਉਹ ਸਿੱਧਾ ਐਸਐਸਪੀ ਕੋਲੇ ਜਾਂਦਾ, ਐਸਐਸਪੀ ਦੇ ਦਫ਼ਤਰ ਖੁਦ ਹੀ ਚਲਾ ਜਾਂਦਾ ਤੇ ਉਹ ਉੱਥੇ ਜਾ ਕੇ ਕਹਿੰਦਾ ਕਿ ਮੈਂ ਸਾਰੇ ਕੰਮ ਛੱਡ ਦਿੰਨਾ, ਪਰ ਤੁਸੀਂ ਐਨਕਾਊਂਟਰ ਮੇਰਾ ਨਾ ਕਰਿਓ। ਤੇ ਉਹ ਕੀ ਕਰਦਾ, ਉਹ ਪੰਜਾਬ ਛੱਡ ਕੇ ਜਿਹੜਾ ਕਸ਼ਮੀਰ ਆ ਉੱਥੇ ਰਹਿਣ ਲੱਗ ਜਾਂਦਾ। ਪਰ ਕਸ਼ਮੀਰ ਜਦੋਂ ਰਹਿਣ ਲੱਗ ਜਾਂਦਾ ਤੇ ਲੋਕ ਉਹਦੇ ਨਾਂ ਤੇ ਟੈਕਸ ਉਗਰਾਹੁਣ ਲੱਗ ਜਾਂਦੇ ਆ। ਜੱਗਾ ਟੈਕਸ ਨਾਂ ਤਾਂ ਕਿਉਂਕਿ ਉਹਦਾ ਬਣ ਹੀ ਚੁੱਕਿਆ ਹੁੰਦਾ। ਸਭ ਤੋਂ ਜ਼ਰੂਰੀ ਹੁੰਦਾ ਕਿ ਲੋਕਾਂ ਦੇ ਅੰਦਰ ਉਹਦਾ ਡਰ ਖਤਮ ਕਰਨਾ, ਕਿਉਂਕਿ ਉਹਦੇ ਨਾਂ ਤੇ ਹੋਰ ਲੁੱਟਾਂ ਖੋਹਾਂ ਸ਼ੁਰੂ ਹੋ ਜਾਂਦੀਆਂ। ਕਿਸੇ ਨੇ ਕਿਸੇ ਨੂੰ ਲੁੱਟਣਾ ਹੁੰਦਾ, ਉਹਦੇ ਲਈ ਜੱਗੇ ਦਾ ਨਾਂ ਹੀ ਕਾਫੀ ਸੀ ਕਿ ਮੈਂ ਜੱਗੇ ਦਾ ਬੰਦਾ। ਸੋ ਕੀ ਕੀਤਾ ਜਾਂਦਾ, ਜਦੋਂ ਕਸ਼ਮੀਰ ਰਹਿਣ ਲੱਗ ਜਾਂਦਾ, ਆਜ਼ਾਦ ਕਸ਼ਮੀਰ ਜਿਹਨੂੰ ਕਿਹਾ ਜਾਂਦਾ, ਜਿਹਦਾ ਟੋਟਾ ਪਾਕਿਸਤਾਨ ਵਾਲੇ ਪਾਸੇ ਰਹਿ ਗਿਆ, ਇੱਕ ਕਸ਼ਮੀਰ ਆਪਣੇ ਪਾਸੇ ਰਹਿ ਗਿਆ। ਉਹ ਕੀ ਕਰਦੇ ਆ ਉਸ ਟਾਈਮ, ਜਿਹੜਾ 1968 ਦਾ ਸਾਲ ਹੁੰਦਾ ਤੇ ਦਿਨ ਹੁੰਦਾ 3 ਜੁਲਾਈ। ਉਹ ਉਦੋਂ ਜਿਹੜਾ ਲੋਡ ਸ਼ੈਡਿੰਗ ਸੀ, ਯਾਨੀ ਕਿ ਜਿਹੜੀ ਪਾਵਰ ਕੱਟ ਸੀ ਬਿਜਲੀ ਦੇ, ਉਹ ਲੱਗਦੇ ਸੀਗੇ। ਇਲੈਕਟ੍ਰਿਸਿਟੀ ਬੰਦ ਕਰ ਦਿੱਤੀ ਜਾਂਦੀ ਸੀ ਕਿਉਂਕਿ ਪੂਰਤੀ ਨਹੀਂ ਸੀ ਹੁੰਦੀ ਉਦੋਂ। ਤੇ ਉਹ ਪਹਿਲਾਂ ਅਖਬਾਰ 'ਚ ਇੱਕ ਇਸ਼ਤਿਹਾਰ ਦੇ ਦਿੱਤਾ ਜਾਂਦਾ ਸੀ ਕਿ ਫਲਾਨੇ ਪਾਸੇ ਦੀ ਅੱਜ ਜਿਹੜੀ ਬਿਜਲੀ ਉਹ ਬੰਦ ਰਹੂਗੀ। ਤੇ ਇਦਾਂ ਹੀ ਇਸ਼ਤਿਹਾਰ ਦਿੱਤਾ ਜਾਂਦਾ ਕਿ 3 ਜੁਲਾਈ ਨੂੰ ਜਿਹੜਾ ਲਾਹੌਰ ਸ਼ਹਿਰ ਆ ਉਹਦੀ ਜਿਹੜੀ ਪਾਵਰ ਆ ਉਹ ਕੱਟ ਦਿੱਤੀ ਜਾਣੀ ਆ ਤੇ ਲੋਕਾਂ ਨੂੰ ਪਹਿਲਾਂ ਬੇਨਤੀ ਆ ਵੀ ਜਿਹੜੇ ਆਪਦੇ ਬਿਜਲੀ ਨਾਲ ਕਰਨ ਵਾਲੇ ਉਪਕਰਨ ਕੰਮ ਆ ਉਹ ਸਾਰੇ ਪਹਿਲਾਂ ਕਰ ਲਿਓ। ਉਸ ਤੋਂ ਬਾਅਦ ਇਹ ਖਬਰ ਜੱਗੇ ਤੱਕ ਜਾਣ ਕੇ ਪਹੁੰਚਾਈ ਜਾਂਦੀ ਆ ਤੇ ਉਹ ਫੈਸਲਾ ਕਰਦਾ ਕਿ ਉਹ ਆਪਣੀ ਮਾਂ ਨੂੰ ਮਿਲਣ ਆਊਗਾ, ਕਿਉਂਕਿ ਸ਼ਹਿਰ ਪੂਰਾ ਹਨੇਰੇ 'ਚ ਡੁੱਬਿਆ ਹੋਊਗਾ, ਉਹਨੂੰ ਕਿਸੇ ਨੇ ਪਛਾਣਨਾ ਨਹੀਂ ਆ। ਉਹ ਆਪਣੀ ਮਾਂ ਨੂੰ ਮਿਲ ਕੇ ਵਾਪਸ ਚਲਾ ਜਾਊਗਾ। ਪਰ ਇਹ ਇੱਕ ਚਾਲ ਹੁੰਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਉਹ ਰਾਤ ਨੂੰ ਹਨੇਰੇ 'ਚ ਆਪਣੀ ਮਾਂ ਨੂੰ ਮਿਲਣ ਆਉਂਦਾ ਹੈ ਤੇ ਚਾਰੇ ਪਾਸੇ ਉਹਦੇ ਘਰ ਨੂੰ ਘੇਰਾ ਪਾ ਲਿਆ ਜਾਂਦਾ ਤੇ ਅੰਨ੍ਹਾ ਧੁੰਦ ਉੱਥੇ ਫਾਇਰਿੰਗ ਹੁੰਦੀ ਆ। ਤੇ ਇਸ ਫਾਇਰਿੰਗ ਦੇ ਦੌਰਾਨ ਜਿਹੜਾ ਜੱਗਾ ਸੀ, ਜੱਗਾ ਗੁੱਜਰ, ਉਹ ਮਾਰਿਆ ਜਾਂਦਾ ਹੈ। ਜਦੋਂ ਮਾਰਿਆ ਜਾਂਦਾ ਤੇ ਅਗਲੇ ਦਿਨ ਉਹਦੀ ਲਾਸ਼ ਸੜਕ ਤੇ ਰੱਖੀ ਜਾਂਦੀ ਆ ਤੇ ਕਿਹਾ ਜਾਂਦਾ ਕਿ ਲੰਮੀਆਂ ਲੰਮੀਆਂ ਲਾਈਨਾਂ ਸਿਰਫ ਉਹਦੀ ਲਾਸ਼ ਵੇਖਣ ਆਈਆਂ ਸੀ, ਕਿ ਜਿੰਨਾ ਇਕੱਠ ਉਹਦੀ ਲਾਸ਼ ਵੇਖਣ ਵਾਲਿਆਂ ਦਾ ਉਸ ਟਾਈਮ ਹੋਇਆ ਸੀ ਨਾ, ਸ਼ਾਇਦ ਇੰਨਾ ਇਕੱਠ ਕਿਸੇ ਮੰਤਰੀ ਦੇ ਭੋਗ ਤੇ ਜਾਂ ਉਹਦੀ ਮਰਗ ਤੇ ਵੀ ਨਹੀਂ ਹੋਇਆ ਹੋਣਾ। ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਤੇ ਫੋਟੋਆਂ ਅਖਬਾਰਾਂ 'ਚ ਲਵਾਈਆਂ ਜਾਂਦੀਆਂ ਖਿਚਾ ਕੇ, ਤੇ ਅਖਬਾਰ 'ਚ ਬਕਾਇਦਾ ਉਹਦਾ ਮਰਡਰ ਦੀ ਫੋਟੋ ਪਹਿਲੇ ਪੰਨਿਆਂ ਤੇ ਛਾਪੀ ਜਾਂਦੀ ਆ ਕਿ ਜਿਹੜਾ ਜੱਗਾ ਬਦਮਾਸ਼ ਆ ਉਹਦਾ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਤੇ ਉਹ ਮਾਰਿਆ ਗਿਆ। ਸੋ ਇਸ ਕਰਕੇ ਜਿਹੜਾ ਉਹ ਸੀ ਜੱਗਾ, ਉਹ ਪਹਿਲਾਂ ਬਦਮਾਸ਼ ਕਿਵੇਂ ਬਣਿਆ, ਮੁਹੰਮਦ ਸ਼ਰੀਫ ਤੋਂ ਲੈ ਕੇ ਜੱਗਾ ਬਣਨ ਤੱਕ ਦੀ ਸਾਰੀ ਕਹਾਣੀ ਆਪਾਂ ਦੇਖੀ ਤੇ ਉਸ ਤੋਂ ਬਾਅਦ ਉਹਦਾ ਐਨਕਾਊਂਟਰ ਕਿਵੇਂ ਕੀਤਾ ਗਿਆ ਪੂਰੇ ਸ਼ਹਿਰ ਦੀ ਬਿਜਲੀ ਬੰਦ ਕਰਕੇ, ਉਹ ਕਹਾਣੀ ਵੀ ਆਪਾਂ ਹੁਣ ਜਾਣ ਚੁੱਕੇ ਹਾਂ। ਸੋ ਇਹ ਸੀ ਜੱਗੇ ਬਦਮਾਸ਼ ਦੀ ਕਹਾਣੀ। ਤੇ ਅੱਜ ਵੀ ਕੋਈ ਬਦਮਾਸ਼ ਉੱਠਦਾ ਨਾ ਤੇ ਜੇ ਟੈਕਸ ਲੈਂਦਾ ਤੇ ਉਹਨੂੰ ਕਿਹਾ ਜਾਂਦਾ ਜੱਗਾ ਟੈਕਸ।
ਸੋ ਉਮੀਦ ਆ ਦੋਸਤੋ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਮਿਲਦੇ ਆ ਬਹੁਤ ਜਲਦ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।